ਉਸ ਮੀਟਿੰਗ ਦੇ ਉੱਤੇ ਚਰਚਾ ਹੋ ਰਹੀ ਸੀ। ਸਵਾਲ ਇਹ ਹੈ ਕਿ ਉਹਨੇ ਦੇ ਵਿੱਚ ਇਨ ਟਾਈਮ ਸਾਨੂੰ ਰਿਪੋਰਟ ਮਿਲੀ ਹੈ ਕਿ ਉਧਰਲੇ ਪਾਸੇ ਇੱਕ ਮੁੰਡੇ ਦੀ ਡੈਥ ਹੋਈ ਹੈ। ਉਹਦਾ ਸਾਨੂੰ ਪਤਾ ਕਰ ਲੈਣ ਦਿਓ ਕਿ ਕੀ ਹੈ, ਉਸ ਤੋਂ ਬਾਅਦ ਪੀਸੀ ਕਰਾਂਗੇ। ਉਸ ਤੋਂ ਬਾਅਦ ਅਸੀਂ ਹੋ ਸਕਦਾ ਮੀਟਿੰਗ ਹੀ ਇਹ ਫਿਰ ਮੈਂ ਕੀ ਹੈ, ਅਰਜ਼ ਕੀ ਹੈ, ਸਾਨੂੰ ਸਾਨੂੰ ਅਧਿਕਾਰੀਆਂ ਨੇ ਕਿਹਾ ਸੀਗਾ ਕਿ
ਉਹ ਤੁਸੀਂ ਕਲੀਅਰ ਕਰੋ ਨਾ।
ਕਲੈਰਿਟੀ ਹੋ ਜਾਏਗੀ ਨਾ ਅੰਦਰ।
ਵਿਚਾਰ ਕਰ ਲਓ, ਪੀਸੀ ਕਰ ਕਰਾਂਗੇ। ਪਹਿਲਾਂ ਸਾਨੂੰ ਰਿਪੋਰਟ ਤਾਂ ਲੈ ਲੈਣ ਦਿਓ ਵੀ ਸਾਡੇ ਬੰਦੇ ਦਾ ਉੱਥੇ ਕੀ ਪੋਜੀਸ਼ਨ ਹੈ, ਕੀ ਹੋਇਆ ਹੈ ਖਨੌਰੀ ਦੇ ਉੱਤੇ। ਹਾਂ, ਸਾਨੂੰ ਪਤਾ ਕਰ ਲੈਣ ਦਿਓ ਵੀ ਕੀ ਹੋਇਆ, ਉਸ ਤੋਂ ਬਾਅਦ ਅਸੀਂ ਪ੍ਰੈਸ ਦੇ ਸਾਹਮਣੇ ਸਾਰਾ ਕੁਝ ਮਤਲਬ ਬਰੀਫ ਕਰਾਂਗੇ।
ਕਿਰਾਇਆ ਤਾਂ ਕਰ ਲਈਏ।
ਸੱਦਾ ਆਇਆ।
ਹਾਏ ਰੱਬਾ, ਫਿਰ ਉਹੀ ਕਿਉਂ ਸਾਨੂੰ ਅਸੀਂ ਇੱਕ ਮਿੰਟ, ਸਾਨੂੰ ਇਹ ਕਹਿ ਰਹੇ ਸੀਗੇ ਤਾਂ ਹੀ ਅਸੀਂ ਬੈਠੇ ਬੈਠੇ ਸੀਗੇ।
ਨਹੀਂ ਨਹੀਂ ਪੰਧੇਰ ਸਾਹਿਬ,
ਸਵਾਲ ਇਹ ਨਹੀਂ ਹੈ ਪਰ ਇਨ
ਥੋੜਾ ਥੱਲੇ ਕਰ ਲਓ ਨਾ।
ਸਟੇਟ ਤੋਂ ਲਗਾਤਾਰ ਸਟੇਟ ਤੋਂ ਲਗਾਤਾਰ announcement ਹੋ ਰਹੀ ਹੈ ਕਿ ਸਾਡੇ ਲੀਡਰ ਮੀਟਿੰਗ 'ਚ ਬੈਠੇ ਨੇ, ਉਹ ਤੁਸੀਂ ਕਲੀਅਰ ਕਰੋ ਨਾ।
ਫਿਰ ਮੈਂ ਕੀ ਹੈ, ਅਰਜ਼ ਕੀ ਹੈ, ਸਾਨੂੰ ਸਾਨੂੰ ਅਧਿਕਾਰੀਆਂ ਨੇ ਕਿਹਾ ਸੀਗਾ ਕਿ
ਥੋੜਾ ਮਾਈਕ ਥੱਲੇ ਕਰ ਲਓ ਯਾਰ, ਮੂੰਹ ਤੋਂ ਉੱਪਰ ਚੜਾ ਰਹੇ ਹੋ ਯਾਰ, ਦੱਸ।
Let him speak ਯਾਰ।
ਮੀਟਿੰਗ ਹੋ ਰਹੀ ਹੈ, ਉਸ ਮੀਟਿੰਗ ਦੇ ਉੱਤੇ ਚਰਚਾ ਹੋ ਰਹੀ ਸੀ। ਸਵਾਲ ਇਹ ਹੈ ਕਿ ਉਹਨੇ ਦੇ ਵਿੱਚ ਇਨ ਟਾਈਮ ਸਾਨੂੰ ਰਿਪੋਰਟ ਮਿਲੀ ਹੈ ਕਿ ਉਧਰਲੇ ਪਾਸੇ ਇੱਕ ਮੁੰਡੇ ਦੀ ਡੈਥ ਹੋਈ ਹੈ। ਉਹਦਾ ਸਾਨੂੰ ਪਤਾ ਕਰ ਲੈਣ ਦਿਓ ਕਿ ਕੀ ਹੈ, ਉਸ ਤੋਂ ਬਾਅਦ ਪੀਸੀ ਕਰਾਂਗੇ। ਉਸ ਤੋਂ ਬਾਅਦ ਅਸੀਂ ਹੋ ਸਕਦਾ ਮੀਟਿੰਗ ਹੀ ਇਹ ਜੇ ਜੇ ਹੋਈ ਹੈ ਘਟਨਾ, ਫਿਰ ਅਸੀਂ ਮੀਟਿੰਗ ਕਾਹਦੀ ਕਰਾਂਗੇ ਹਜੇ?
ਨਹੀਂ, ਜਿਹੜਾ ਸੱਦਾ ਪੱਤਰ ਜੇ ਆਂਦਾ ਹੈ ਤਾਂ
ਯਾਰ ਕਮਾਲ, ਹਾਏ ਰੱਬਾ, ਕਮਾਲ ਹੋ ਗਈ, ਤੁਸੀਂ ਪੱਤਰਕਾਰ ਹੋ ਯਾਰ।
ਪੰਧੇਰ ਸਾਹਿਬ, ਪੰਧੇਰ ਸਾਹਿਬ, ਪੰਧੇਰ ਸਾਹਿਬ, ਪੰਧੇਰ ਸਾਹਿਬ।